ਓ ਗੱਗੂ, ਉਹ ਨਾ ਤੂੰ ਕੀ ਸੋਲਰ ਸਿਸਟਮ ਨਾਲ ਚੱਲਦਾ ਹੈ?
ਹੋਰ ਕੀ ਕਰੀਏ ਬਾਪੂ?
ਸਾਰਾ ਦਿਨ ਧੁੱਪ 'ਚ ਲੇਟਾ ਰਹਿਣਾ, ਦੱਸ ਤੈਨੂੰ ਕੋਈ ਕੰਮ ਨਹੀਂ ਹੈਗਾ? ਆ ਡੰਗਰਾਂ ਡੁੰਗਰਾਂ ਦਾ ਕੱਖ ਕੁੱਕ ਪਾ ਦਿਆ ਕਰ ਓਏ। ਹੈ ਸਕੂਲ ਵੀ ਨਹੀਂ ਗਿਆ ਅੱਜ ਤੂੰ?
ਸਕੂਲ ਕਿੱਥੋਂ ਪਾ ਗਿਆ ਬਾਪੂ, ਨੌ ਕੱਟਤਾ।
ਉਹ ਨੌ ਕੱਟਤਾ? ਇਹ ਜੇ ਇੱਲਤਬਾਜ਼ੀਆਂ ਕਰੋਗੇ ਤਾਂ ਨਾ ਹੀ ਕੱਟੇਗਾ ਕਦੇ। ਭੈਣ ਤੂੰ ਸਕੂਲ ਦਾ ਜਿੰਦਾ ਤੋੜੇ ਹੋਣਾ, ਲੋਕ ਤੋੜੇ ਹੋਣਾ। ਸਕੂਲ ਦੇ ਪ੍ਰਿੰਸੀਪਲਾਂ ਮੇਰੇ ਕੋਲ ਆਉਂਦੀਆਂ ਨੇ ਵੀ ਇਹਨੇ ਲੋਕ ਤੋੜਤਾ, ਇਹ ਲੋਕ ਕਦੇ ਕਿਹੜਾ ਗਾਣ ਕਰ ਦਿੰਦਾ ਤੂੰ ਹੈ?
ਬਾਪੂ, ਫੀਸ ਨਹੀਂ ਭਰੀ ਤਾਂ ਕੱਟਿਆ।
ਉਹ ਫੀਸ ਨਹੀਂ ਭਰੀ, ਹੁਣ ਫੀਸ ਦਾ ਜੁਗਾੜ ਕਿੱਥੋਂ ਕਰਾਂ ਯਾਰ? ਖੇਤੀ 'ਚ ਕਿਹੜਾ ਹੁਣ ਕੁਝ ਬਚਦਾ ਹੈ? ਹੈਂ, ਹੋਰ ਕਰਜ਼ੇ ਦੇ ਬੋਝ ਨੇ ਤਾਂ ਮੈਨੂੰ ਖਾ ਲਿਆ ਯਾਰ। ਕੀ ਕਰੀਏ, ਤੂੰ ਆਪ ਹੀ ਦੱਸ ਹੁਣ।
ਲਾਲੇ ਨੂੰ ਪੁੱਛ ਲਾ ਬਾਪੂ।
ਓਏ ਹਾਂ ਓਏ ਸੱਚ, ਲਾਲਾ ਕੰਮ ਕੱਢੂਗਾ ਹਨਾ ਆਪਣਾ। ਲਾਲੇ ਨੂੰ ਪੁੱਛਦੇ ਆ ਜਾ ਕੇ। ਚੱਲ ਠੀਕ ਹੈ, ਹੁਣ ਕੰਮ ਕੁਮ ਕਰ ਲਈ ਫਿਰ, ਮੈਂ ਜਾ ਕੇ ਆਉਣਾ ਲਾਲੇ ਕੋਲ।
ਇਹਦੇ ਕਣੀ ਇੰਨੇ ਪੈਸੇ ਖੜੇ ਨੇ, ਦੱਸ ਕੌਣ ਦਊਗਾ? ਕੀ ਆ ਯਾਰ, ਲੋਕਾਂ ਦਾ ਸੜਿਆ ਪਿਆ, ਪੈਸੇ ਲੈ ਜਾਂਦੇ ਨੇ, ਦੇਣ ਦਾ ਨਾਮ ਹੀ ਨਹੀਂ ਲੈਂਦੇ ਹੈਗੇ। ਦੱਸ ਕਿੱਥੋਂ ਕੀ ਕਰੂ ਲਾਲਾ?
ਲਾਲਾ ਜੀ ਘਰੇ ਹੋ?
ਆ ਜਾ, ਆ ਜਾ ਜੱਟਾ, ਆ ਜਾ।
ਰਾਮ ਰਾਮ ਲਾਲਾ ਜੀ।
ਰਾਮ ਰਾਮ ਜੀ, ਕਿਵੇਂ ਆਉਣੇ ਹੋਏ? ਬੈਠੋ।
ਮੈਂ ਕਿਹਾ ਚੱਲ ਲਾਲਾ ਜੀ ਨੂੰ ਮਿਲ ਆਈਏ।
ਹਾਂ ਹਾਂ, ਜ਼ਰੂਰ। ਹੋਰ ਚਾਹ ਪਾਣੀ ਮੰਗਾਈਏ?
ਚਾਹ ਪਾਣੀ ਮੰਗਾ ਲਿਓ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਮੁੱਦੇ ਤੇ ਆ ਜਾਈਏ।
ਹਾਂਜੀ ਹਾਂਜੀ, ਦੱਸੋ।
ਲਾਲਾ ਜੀ, ਗੱਲ ਐਵੇਂ ਐ, ਮੇਰੇ ਮੁੰਡੇ ਨੂੰ ਚਾਹੀਦੇ ਸੀ, ਸਕੂਲ ਦੀ ਫੀਸ ਭਰਨੀ ਸੀ ਉਹਨੇ।
ਅੱਛਾ ਅੱਛਾ।
ਹਾਂ, ਪੈਸੇ ਚਾਹੀਦੇ ਸੀ ਉਹਨੂੰ, ਤੇ ਮੈਂ ਸੋਚਿਆ ਲਾਲਾ ਜੀ ਕੋਲ ਕੂਚ ਕਰੀਏ ਤੇ ਲਾਲਾ ਜੀ ਤੋਂ ਪੈਸੇ ਮੰਗੀਏ।
ਕਿੰਨੇ ਕੁ ਪੈਸੇ ਚਾਹੀਦੇ ਨੇ ਜੱਟਾ?
ਮੈਨੂੰ 10,000 ਰੁਪਏ ਦੀ ਲੋੜ ਸੀ ਲਾਲਾ ਜੀ।
ਇੰਨੇ ਪੈਸੇ, ਇੰਨੀ ਫੀਸ?
ਲਾਲਾ ਜੀ, ਕੀ ਕਰੀਏ ਹੁਣ, ਅੰਗਰੇਜ਼ੀ ਸਕੂਲ 'ਚ ਮੁੰਡਾ ਪਾਇਆ ਹੋਇਆ, ਇੰਨੀ ਫੀਸ ਚੱਲਦੀ ਆ ਹੁਣ ਤਾਂ ਸਕੂਲਾਂ 'ਚ।
ਕੋਈ ਨਾ, ਪੈਸਿਆਂ ਦਾ ਹੀਲਾ ਤਾਂ ਤੇਰਾ ਹੋ ਜਾਊਗਾ, ਪਰ ਵਿਆਜ ਥੋੜਾ ਜਿਹਾ ਦੇਖ ਕੇ ਲਾਉਣਾ ਪਊ ਮੈਨੂੰ।
ਅੱਛਾ,
3-4% ਦਾ ਰੇਟ ਚੱਲਦਾ ਹੁਣ ਵਿਆਜ ਦਾ।
ਉਹ ਦੇਖ ਕੇ ਲਾ ਲਿਓ ਲਾਲਾ ਜੀ।
ਅੱਜ ਕੱਲ ਪੈਸਾ ਕਿਸੇ ਕੋਲੋਂ ਮੰਗਿਆ ਨਹੀਂ ਮਿਲਦਾ, ਕੋਈ ਨਹੀਂ ਕਿਤੇ, ਜਿੱਥੇ ਮਰਜ਼ੀ ਜਾਏ, ਤੈਨੂੰ ਰੁਪਈਆ ਦੇ ਦੇ ਕੋਈ।
ਲਾਲਾ ਜੀ ਦੇਖੋ, ਮੈਂ ਹੋਰ ਕਿਸੇ ਕੋਲ ਵੀ ਜਾ ਸਕਦਾ ਸੀ, ਤੁਸੀਂ ਆ ਸਾਡੇ ਆਪਣੇ ਬੰਦੇ ਹੋ, ਤੁਸੀਂ ਸਾਡਾ ਕਿੰਨਾ ਕੀਤਾ, ਤਾਂ ਕਰਕੇ ਅਸੀਂ ਤੁਹਾਡੇ ਕੋਲ ਆਏ। ਲਾਲਾ ਜੀ, ਦੇਖ ਕੇ ਲਾ ਲਓ ਪੈਸੇ।
ਠੀਕ ਹੈ ਠੀਕ ਹੈ, ਚੱਲ ਕੋਈ ਨਾ, ਫਿਰ ਆ ਜਾ, ਕਰਦੇ ਸਾਈਨ, ਲੈ ਜਾ ਪੈਸੇ ਮੇਰੇ ਤੋਂ।
ਮੈਂ ਤਾਂ
ਤੇ ਦੇ ਦੀ 6 ਮਹੀਨਿਆਂ ਦਾ।
ਮੈਂ ਕਹਿੰਦਾ ਤੁਸੀਂ ਪਰਵਾਹ ਹੀ ਨਾ ਮੰਨੋ, ਤੁਸੀਂ ਪੈਸੇ ਦੇ ਤੇ ਤਾਂ ਤੁਹਾਡੇ ਪੈਸੇ ਮਿੰਟ 'ਚ ਆ ਜਾਣਗੇ ਤੁਹਾਡੇ ਕੋਲ।
ਬਸ ਠੀਕ ਆ, ਤੈਨੂੰ 6 ਮਹੀਨਿਆਂ ਦਾ ਟਾਈਮ ਦਿੱਤਾ।
ਬਸ ਠੀਕ ਹੈ ਜੀ, ਧੰਨਵਾਦ ਧੰਨਵਾਦ।
ਚੰਗਾ ਚੰਗਾ।
ਹੁਣ ਜੁਗਾੜ ਹੋ ਗਿਆ ਸਕੂਲ ਦੀ ਫੀਸ ਦਾ ਜਵਾਕ ਦੀ ਦਾ।
1.5% ਚੱਲਦਾ ਵਿਆਜ, 4 ਲਾਇਆ।
ਮਾੜੀਆਂ ਲਾਤਾਂ ਨੇ ਤਪਾ ਲਏ, ਫੀਸ ਤਾਂ ਭਰ ਦਈਏ ਪਰ ਪੜਨ ਤਾਂ ਹੀ। ਉਹ ਗੰਦੀਏ ਲਾਦੇ, ਹੁਣ ਫੇਰ ਫੋਨ ਤੇ ਲੱਗੀ ਪਈਆਂ ਤੂੰ।
ਹੋਰ ਕੀ ਕਰੀਏ ਬਾਪੂ?
ਆਹ ਕੀ ਚਲਾਈ ਜਾਂਦਾ ਓਏ? ਬਸ ਆਹ ਬੰਦੀ ਮਾਰਦੇ ਰਿਹਾ ਕਰ ਸਾਰਾ ਦਿਨ ਤੂੰ।
ਤੇਰੀ ਪੜ੍ਹਾਈ ਦਾ ਖਰਚ ਦਾ ਹਿੱਲਾ ਹੋ ਗਿਆ 10,000।
ਬਾਪੂ।
ਹਾਂ, 10,000 ਰੁਪਈਆ ਮੈਂ ਬਾਣੀਏ ਤੋਂ ਫੜ ਲਿਆ ਆ, 6 ਮਹੀਨੇ ਵਾਲੇ ਦਿੱਤਾ ਅਗਲੇ ਨੇ। ਠੀਕ ਆ, ਹੁਣ ਪੜ੍ਹਾਈ ਆਪਣੀ ਚੰਗੀ ਤਰ੍ਹਾਂ ਪੜ੍ਹਿਆ ਕਰ।
ਕੋਈ ਨਾ ਬਾਪੂ, ਕੱਲ੍ਹ ਨੂੰ ਭਰਿਆ ਫੀਸ ਫਿਰ ਮੈਂ।
ਚੱਲ ਫੇਰ ਠੀਕ ਹੈ।
ਹਾਂ।
ਤੈਨੂੰ ਹੀ ਸਾਂਭਣਾ ਪੈਂਦਾ ਇਹ ਮਾੜੀਆਂ ਲਾਦਾਂ ਤਾਂ ਕਿੱਥੇ ਜੰਮ ਲਈਆਂ ਮੈਂ ਯਾਰ। ਬਰਮਾ ਦੀ ਦੂਣ ਚੋਂ ਪੈਦਾ ਹੋਈਆਂ ਨੇ ਸਾਲੀਆਂ, ਕੰਮ ਹੀ ਨਹੀਂ ਕਰਦੀਆਂ ਕੋਈ। ਉਹ ਹਾਂ ਲਾਟੋ, ਹਾਂ ਭਾਈ ਨਮਾ ਦੀਏ ਫਿਰ ਤੈਨੂੰ ਅੱਜ। ਚੱਲ ਨਮਾ ਨੂੰ ਦਿੰਦਾ ਹਨਾ, ਨਮਾ ਨੂੰ। ਆਲਾ ਚੱਲ ਐਵੇਂ ਸਾਲੀ ਅੱਖ ਮਟੱਕਾ ਕਰਦੀ ਆ ਸਾਲੀ। ਸਾਲੀ ਤਾਂ ਮਾਰਦੀ, ਤੂੰ ਮਾਰਨ ਲੱਗ ਗਿਆ ਇਹਨੂੰ ਹੈ ਬੌਲੀ ਜੀ।
ਹੋ ਗਏ ਜੱਟ ਨੂੰ ਪੈਸੇ ਦਿੱਤੇ ਨੂੰ ਹਾਲੇ ਤੱਕ ਮੋੜੇ ਨਹੀਂ, ਦੇਖਦਾ ਕਾਲੀ ਹੋਊਗਾ। ਓ ਜੱਟਾ, ਓ ਜੱਟਾ ਕਲੀਆਂ,
ਉਹ ਕਿਹੜਾ ਕੰਜਰ ਆ ਗਿਆ?
ਓ ਜੱਟਾ ਕਲੀਆਂ।
ਉਹ ਆ ਜਾ ਬਈ ਆ ਜਾ, ਕੌਣ ਹੈ?
ਹੋਰ ਫਿਰ ਜੱਟਾ ਕੀ ਹਾਲ ਨੇ?
ਹੋਰ ਬਾਣੀਆਂ ਜੀ?
ਹੋ ਠੀਕ ਹੋ?
ਉਹ ਠੀਕ ਆ ਜੀ, ਠੀਕ ਆ। ਤੁਸੀਂ ਕਿਵੇਂ ਆ ਗਏ?
ਬਸ ਤੈਨੂੰ ਪਤਾ ਤਾਂ ਹੈਗਾ, ਤੇਰੇ ਕਨੀ 6 ਮਹੀਨੇ ਹੋ ਗਏ ਪੈਸੇ ਲੈ ਕੇ ਆਇਆ ਸੀਗਾ, ਹਿਸਾਬ ਜਿਹਾ ਖੜਾ ਗਾ, 10,000 ਰੁਪਇਆ ਲੈਣਾ ਸੀ।
ਉਹ ਲਾਲਾ ਜੀ ਦੇ ਦਾਂਗੇ ਤੁਹਾਡੇ ਪੈਸੇ, ਕਿਉਂ ਘਬਰਾਉਣੇ ਹੁੰਦੇ ਹੋ? ਦੂਸਰੇ ਤੀਸਰੇ ਦਿਨ ਮੂੰਹ ਚੱਕ ਕੇ ਆ ਜਾਂਦੇ ਹੋ ਤੁਸੀਂ ਵੀ। ਦੱਸ ਅਸੀਂ ਭੱਜੇ ਜਾਂਦੇ ਆ।
ਜੱਟਾ ਗੱਲਾਂ ਆ, 4% ਵਿਆਜ ਤੇ ਦਏ ਹੋਏ ਨੇ, ਤੇਰਾ ਸਾਰਾ ਹਿਸਾਬ ਕਿਤਾਬ ਲਾ ਕੇ ਦੇਖ ਲੈ, ਤੇਰਾ ਬਣ ਗਿਆ 14-15 ਹਜ਼ਾਰ ਰੁਪਇਆ ਬਣ ਗਿਆ ਤੇਰਾ, ਦੇਖ ਲੈ।
ਕਿੰਨਾ ਬਣ ਗਿਆ? 14-15 ਹਜ਼ਾਰ।
ਲੈ ਉਹ ਤੈਨੂੰ ਮੰਗੀ ਤਾਂ ਕੋਈ ਦਵਾਨੀ ਨਹੀਂ ਦਿੰਦਾ ਸੀ, 4% ਤੇ ਤੈਨੂੰ ਮੈਂ ਮਸਾਂ ਦਏ ਆ।
ਆ 15,000 ਕਿਵੇਂ ਹੋ ਗਿਆ? ਚੱਲ ਕੋਈ ਨਹੀਂ, ਕਰ ਦਾਂਗੇ ਹਿੱਲਾ ਇਹਦਾ ਵੀ। ਲਾਲਾ ਜੀ ਤੁਸੀਂ ਘਬਰਾਇਆ ਨਾ ਕਰੋ ਜ਼ਿਆਦੇ, ਬਹੁਤ ਤੁਸੀਂ ਘਬਰਾ ਜਾਂਦੇ ਹੋ ਇੱਕੋ ਲੱਖ ਤਾਂ।
ਛੇਤੀ ਜੱਟਾ, ਛੇਤੀ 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 ਹੀਲਾ ਕਰੋ, ਨਹੀਂ ਤਾਂ ਦਿਨੋਂ ਦਿਨ ਵਧਣਗੇ ਪੈਸੇ ਤਾਂ ਫਿਰ ਵਿਆਜ ਦੇ, ਤੈਨੂੰ ਪਤਾ ਹੀ ਆ ਬਾਣੀਆਂ ਦਾ ਵਿਆਜ ਕਿੱਥੇ ਜਾ ਕੇ ਨਿਬੜਦਾ।
ਉਹ ਲਾਲਾ ਜੀ ਤੁਹਾਨੂੰ ਪਤਾ ਹੀ ਆ, ਸਾਰਾ ਦਿਨ ਤਾਂ ਜੱਟ ਮਰਦੇ ਰਹਿੰਦੇ ਨੇ, ਕਦੇ ਧਾਰਾਂ ਕੱਢ ਲਈਆਂ, ਸਾਨੂੰ ਖੇਤੀ ਚੋਂ ਕੁਝ ਨਹੀਂ ਬਚਦਾ ਹੈ। ਤੁਸੀਂ ਥੋੜਾ ਮੋਟਾ ਜੱਟਾਂ ਬਾਰੇ ਵੀ ਤਾਂ ਸੋਚਿਆ ਕਰੋ।
ਲੈ ਇਹ ਤਾਂ ਤੁਹਾਨੂੰ ਉਦੋਂ ਚਾਹੀਦਾ, ਕਦੇ ਕੁਛ ਕਰਦੇ ਹੋ, ਕਦੇ ਕੁਛ ਕਰਦੇ ਹੋ, ਕਦੇ ਗੱਡੀ ਲਿਆਂਦੀ, ਕਦੇ ਟਰੈਕਟਰ ਲਿਆਂਦਾ, ਹੁਣ ਫਿਰ ਬਾਣੀਏ ਉਹ ਹੋ ਜਾਂਦੇ ਨੇ।
ਓਏ ਹੋਰ ਲਾਲਾ ਜੀ ਤੁਹਾਡਾ ਤਾਂ ਕੀ ਕਰੀਏ ਹੁਣ। ਪਹਿਲਾਂ ਐਵੇਂ ਦੱਸੋ ਚਾਹ ਪਾਣੀ ਪੀਓਗੇ?
ਨਾ ਨਾ, ਮੈਨੂੰ ਚਾਹ ਪਾਣੀ ਕੁਛ ਨਹੀਂ ਚਾਹੀਦੀ, ਮੈਨੂੰ ਮੇਰੇ ਪੈਸੇ ਦੇ ਦੇ, ਦੱਸ ਕਿੱਦਣ ਦੇਵੇਂਗਾ?
ਉਹ ਪਹਿਲਾਂ ਚਾਹ ਪਾਣੀ ਪੀ ਲਓ, ਪੈਸੇ ਪੂਸੇ ਆ ਜਾਣਗੇ ਤੁਹਾਡੇ, ਕਾਹਨੂੰ ਤੁਸੀਂ ਟੈਨਸ਼ਨ ਨਾ ਲੈ।
ਮੈਨੂੰ ਇੱਕ ਤਰੀਕ ਦੱਸ ਦੇ ਵੀ ਕਿੱਦਣ ਦੇਵੇਂਗਾ, ਮੈਂ ਉੱਦਣ ਹੀ ਆਉਂਗਾ ਫਿਰ। ਮੈਂ ਤਾਂ ਰੋਜ਼ ਰੋਜ਼ ਗੇੜੇ ਮਾਰਦਾ ਚੰਗਾ ਨਹੀਂ ਲੱਗਦਾ ਤੇਰੇ ਘਰੀ।
ਕੋਈ ਨਾ ਦੇ ਦਾਂਗੇ, ਮੈਂ ਥੋੜਾ ਜਿਹਾ ਮੈਨੂੰ ਟਾਈਮ ਦਿਓ, ਥੋੜੇ ਜਿਹੇ ਦਿਨ ਦਿਓ ਮੈਨੂੰ, ਕੋਈ ਨਾ ਮੈਂ ਪੈਸੇ ਤੁਹਾਡੇ ਸਾਰੇ ਲਟਾ ਦੂੰਗਾ। ਕਿੰਨਾ ਵਿਆਜ ਬੂਜ ਖਾਸਾ ਬਣਾ ਰੱਖਿਆ ਤੁਸੀਂ।
ਫਿਰ ਤਾਂ ਬਣਨੀ ਆ 4% ਦੇ ਹਿਸਾਬ ਨਾਲ ਨੂੰ ਤੂੰ ਆਪੇ ਲਾ ਲਾਗਾ।
ਤੇਰਵੀਂ ਹੋ ਗਈ ਜੱਟਾ ਤੇਰੇ ਨਾਲ। ਚੱਲ ਕੋਈ ਨਹੀਂ ਬਾਣੀਏ, ਕੋਈ
ਚੱਲ ਠੀਕ ਆ ਭਾਈ, ਮੈਂ ਫੇਰ ਮਾਰੂੰ ਗੇੜਾ, ਮੈਨੂੰ ਵਾਰੀ ਵਾਰੀ ਗੇੜਾ ਮਾਰਦਾ ਚੰਗਾ ਨਹੀਂ ਲੱਗਦਾ।
ਕੋਈ ਚਾਹ ਪੀ ਜਾਂਦੇ। ਮੈਂ ਕਹਿੰਦਾ
ਨਾ ਨਾ, ਬਸ ਬਸ।
ਉਹ ਕਿਵੇਂ ਲਾਲਾ, ਕਿੱਧਰੋਂ ਆਉਣਾ ਤੂੰ?
ਰਾਮ ਰਾਮ ਜੀ, ਹੋ ਠੀਕ ਹੋ ਜੀ?
ਕੀ ਹਾਲ ਬਾਲਾ?
ਹਾਲ ਤਾਂ ਵਧੀਆ ਜੀ। ਇੱਧਰ ਨੂੰ 10,000 ਰੁਪਏ ਲੈ ਕੇ ਗਿਆ ਸੀ, ਇਹ 6 ਮਹੀਨੇ ਹੋ ਗਏ, ਮੋੜਨ ਦਾ ਨਾਂ ਹੀ ਨਹੀਂ ਲੈਂਦੇ।
ਉਹ ਫੇਰ ਕੀ ਆ, ਦੇ ਦਾਂਗੇ।
ਲੈ ਫੇਰ ਕਹਿਣਗੇ ਲਾਲਾ ਵਿਆਜ ਤੇ ਵਿਆਜ ਲਾਈ ਜਾਂਦਾ।
ਉਹ ਅਸੀਂ ਭੱਜੇ ਜਾਂਦੇ ਆ।
ਨਹੀਂ, ਭੱਜਣ ਵਾਲੀ ਗੱਲ ਨਹੀਂ ਹੈਗੀ ਜੱਟਾ, ਫਿਰ ਤਾਂ ਫਿਰ ਕਹਿ ਦਿੰਦੇ ਨੇ ਲਾਲਾ ਵਿਆਜ ਤੇ ਵਿਆਜ ਲਾਈ ਜਾਂਦਾ, ਵਿਆਜ ਤਾਂ ਫਿਰ ਬਣੂ ਇਹ ਦੱਸ।
ਉਹ ਹੀ ਨਹੀਂ ਸਵੇਰੇ ਸਵੇਰੇ ਆਈਂਦਾ, ਆਥਣ ਵੇਲੇ ਆਈਂਦਾ।
ਕੋਈ ਨਾ ਕੋਈ ਨਾ, ਹੋਰ ਠੀਕ ਹੋ?
ਹਾਂ, ਠੀਕ ਠਾਕ, ਰਾਜੀ ਬਾਜੀ। ਹੋਰ ਤੁਸੀਂ ਸੁਣਾਓ?
ਬਾ ਵਧੀਆ ਵਧੀਆ ਜੀ।
ਕੋਈ ਨਾ, ਦੇ ਦਾਂਗੇ, ਦੇ ਦਾਂਗੇ, ਦਬਾ ਦਾਂਗੇ ਜਵਾਕਾਂ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ।
ਚਲੋ ਠੀਕ ਆ, ਓਕੇ।
ਇਹ ਤਾਂ ਲਾਲੇ ਕੰਜਰ ਨੇ ਬਹੁਤ ਯਾਰ ਪੈਸੇ ਬਣਾਤੇ ਹੈ, ਬਾਹਲਾ ਵਿਆਜ ਲਾਤਾ ਯਾਰ, ਇੰਨਾ ਸੋਚਿਆ ਨਹੀਂ ਸੀਗਾ। ਹੁਣ ਤਾਂ ਕੋਈ ਨਾ ਕੋਈ ਸਕੀਮ ਲਾਉਣੀ ਪਊਗੀ ਬਾਣੀਏ ਤੇ, ਐਵੇਂ ਨਹੀਂ ਬਾਣੀਏ ਲੋਟ ਆਉਂਦੇ। ਕੋਈ ਨਾ, ਜੱਟ ਕੁਛ ਨਾ ਕੁਛ ਤਾਂ ਕਰੂਗਾ ਜੀ। ਉਹ ਤਾਂ ਆਇਆ ਜੀ।
ਉਹ ਕੀ ਹਾਲ ਵਾਲਾ ਮੱਲਾ?
ਠੀਕ ਆ ਜੀ, ਠੀਕ ਆ। ਉਹ ਲਾਲੇ ਨੇ ਬਹੁਤ ਚੱਕਰਾਂ 'ਚ ਪਾ ਰੱਖਿਆ ਮੈਨੂੰ ਤਾਂ।
ਕੀ ਹੋ ਗਿਆ?
ਉਹ ਵਿਆਜ ਬੂਜ ਤੇ ਮੈਂ ਪੈਸੇ ਫੜੇ ਸੀਗੇ ਹੈਂ, 10-15 ਹਜ਼ਾਰ ਵਾਧੂ ਦਾ ਬਣਾਈ ਬੈਠਾ ਹੈ।
ਹੂੰ ਹੂੰ ਲਾਲਾ ਦਾ 1 ਰੁਪਈਆ ਦੇ ਕੇ 11 ਬਣਾ ਲੈਂਦਾ ਹੈ। ਇਹ ਤਾਂ ਅਸੀਂ ਚੱਕਰਾਂ ਨਾਲ ਕੰਮ ਚਲਾਉਂਦੇ ਨੇ।
ਓਏ ਹੋਰ ਕੀ ਕਰੀਏ, ਦੂਸਰੇ ਤੀਸਰੇ ਦਿਨ ਮੇਰੀ ਮੰਜੀ ਤੇ ਆ ਕੇ ਖੜ ਜਾਂਦਾ, ਕਹੇ ਪੈਸੇ ਚਾਹੀਦੇ ਨੇ, ਪੈਸੇ ਚਾਹੀਦੇ ਨੇ, ਦੱਸ ਕੀ ਕਰੀਏ ਹੁਣ।
ਤਾਂ ਹੀ ਤਾਂ ਇਹਨਾਂ ਨੂੰ ਚੱਕਰਪਤੀ ਕਹਿੰਦੇ ਨੇ, ਐਂ ਚੱਕਰ ਪਾਉਂਦੇ ਨੇ ਇਹ।
ਉਹ ਹੋਰ ਤਾਇਆ, ਇਹਨੇ ਤਾਂ ਜਾਨ ਖਾ ਲਈ ਸਾਡੀ।
ਉਹ ਇਹਨਾਂ ਤੋਂ ਨਾ ਲਵੇ।
ਉਹ ਹੋਰ ਤਕੜਾ ਤਾਇਆ।
ਹਾਂ, ਠੀਕ ਠਾਕ, ਰਾਜੀ ਬਾਜੀ।
ਚੱਲ ਚੱਲ ਠੀਕ ਆ, ਮਿਲਦੇ ਆ।
ਕੋਈ ਨਾ, ਦੇ ਦਾਂਗੇ।
ਅੱਜ ਨਹੀਂ ਮੇਰੇ ਪੁੱਤ ਨੂੰ ਛੱਡਦਾ, ਅੱਜ ਤਾਂ ਜੱਟ ਤੋਂ ਪੈਸੇ ਲੈ ਕੇ ਜਾਊਂਗਾ ਡਬਲ। ਉਹ ਆ ਜਾ ਜੱਟਾ, ਕਿਉਂ ਡੰਗਲਾਂ 'ਚ ਟਲਦਾ ਫਿਰੀ ਜਾਂਦਾ?
ਯਾਰ ਫੇਰ ਆ ਗਿਆ, ਉਹਨੇ ਰੋਜ਼ ਦਾ ਕਲੇਸ਼ ਬੰਨ ਲਿਆ। ਲੱਗਦਾ ਇੱਥੇ ਗੇਮ ਪਾਉਣੀ ਪਊਗੀ, ਜੱਟਾਂ ਵਾਲੀ ਗੇਮ ਪਾਉਣੀ ਪਊਗੀ ਇੱਥੇ, ਐਵੇਂ ਤਾਂ ਨਹੀਂ। ਦੇਖਦੇ ਆ ਕੀ ਕਹਿੰਦਾ, ਬਾਰ ਬਾਰ ਆ ਜਾਂਦਾ, ਕੀ ਕਰੀਏ ਹੁਣ ਇਹਦਾ। ਹਾਂਜੀ ਲਾਲਾ ਜੀ, ਕਿਵੇਂ ਆਉਣਾ ਹੋ ਗਿਆ?
ਆ ਵੀ ਜੱਟਾ।
ਹਾਂਜੀ।
ਮੈਂ ਕਿਹਾ ਤੂੰ ਤਾਂ ਹੁਣ ਨਹੀਂ ਆਉਂਦਾ, ਮੈਨੂੰ ਹੀ ਆਉਣਾ ਪੈਣਾ।
ਨਾ ਜ਼ਰੂਰ ਹੈ, ਤੁਹਾਡਾ ਹੀ ਘਰ ਹੈ, ਮਾਰੇ ਜਾਇਆ ਕਰੋ ਗੇੜੇ।
ਹੁਣ ਤਾਂ ਕਰ ਦੋ ਹਿਸਾਬ।
ਉਹ ਹਿਸਾਬ ਕਿਤਾਬ ਕਰ ਦਾਂਗੇ ਲਾਲਾ ਜੀ, ਕੀ ਹੋਇਆ ਰਹਿੰਦਾ ਤੁਹਾਨੂੰ, ਦੂਸਰੇ ਤੀਸਰੇ ਦਿਨ ਆ ਜਾਂਦੇ ਹੋ।
ਤਾਂ ਬਹੁਤ ਟਾਈਮ ਹੋ ਗਿਆ।
ਤੁਹਾਨੂੰ ਕਿਹਾ ਸੀ ਥੋੜਾ ਟਾਈਮ ਖੜ ਜਾਓ, ਖੜ ਜਾਓ, ਖੜ ਜਾਓ।
ਲੈ ਹੁਣ ਹੋਰ ਕਿੰਨਾ ਕੁ ਟਾਈਮ ਖਣਾ? 6 ਮਹੀਨੇ ਦੇ ਨੇ ਕਿਹਾ ਸੀ, ਡੇਢ ਮਹੀਨਾ ਉੱਤੋਂ ਦੀ ਹੋਰ ਟੱਪ ਗਿਆ।
ਉਹ ਲਾਲਾ ਜੀ, ਤੁਹਾਡੇ ਲਈ ਮੇਰੇ ਕੋਲ ਇੱਕ ਖੁਸ਼ਖਬਰੀ ਹੈ।
ਖੁਸ਼ਖਬਰੀ ਕੀ ਜੱਟਾ?
ਉਹ ਇਹੀ ਜੀ ਸਕੀਮ ਲੈ ਕੇ ਆਇਆ ਜਿਹਦੇ ਨਾਲ ਪੈਸੇ ਤੁਹਾਡੇ ਦੁੱਗਣੇ ਹੋ ਜਾਣੇ ਆ।
ਦੁੱਗਣੇ ਪੈਸੇ ਮੇਰੇ ਪਹਿਲਾਂ ਵਾਲੇ ਦਾ ਮੋੜ ਦੇ ਦੁੱਗਣੇ ਕਿਵੇਂ ਹੋ ਜਾਣਗੇ?
ਪਹਿਲਾਂ ਤੁਸੀਂ ਮੇਰੀ ਗੱਲ ਸਮਝੋ, ਤੁਸੀਂ 4% ਵਿਆਜ ਤੇ ਮੈਨੂੰ ਪੈਸੇ ਦਿੱਤੇ ਸੀ ਨਾ, ਹੁਣ 8% ਹੋ ਜਾਣੇ ਆ।
ਹਾਂ ਜੱਟਾ। 8% ਵਿਆਜ? ਇੰਨਾ ਵਿਆਜ ਕਿਵੇਂ?
ਪਹਿਲਾਂ ਤੁਸੀਂ ਐਵੇਂ ਤਾਂ ਪੁੱਛ ਲਓ ਕਿਉਂ।
ਕਿਉਂ, ਦੱਸ ਤਾਂ ਸਹੀ।
ਥੋੜਾ ਮੋਟਾ ਘਰ ਦਾ ਕੰਮ ਕਰਨਾ ਪੈਣਾ, ਹੋਰ ਕੁਝ ਨਹੀਂ, ਬਸ ਮਾਲਾ ਮਾਲ ਹੋ ਜਾਓਗੇ।
ਲੈ ਤੂੰ ਮੈਨੂੰ ਨਾ ਉੱਟੜ ਸਮਝਿਆ?
ਲਾਲਾ ਜੀ, ਇਹ 'ਚ ਤੁਹਾਡਾ ਹੀ ਫਾਇਦਾ ਹੈ।
ਲੈ ਮੇਰਾ ਫਾਇਦਾ ਕਿਵੇਂ ਆ?
ਉਹ ਤੁਸੀਂ ਇੱਕ ਵਾਰ ਕਰਕੇ ਤਾਂ ਦੇਖੋ, ਤੁਹਾਡਾ ਫਾਇਦਾ ਹੋ ਗਿਆ। ਉਹ ਮੇਰਾ ਨਾਂ ਪਲਟਾ ਦਿਓ ਤੁਸੀਂ ਜੇ ਨਾ ਫਾਇਦਾ ਹੋਇਆ।
ਤੇਰੇ ਕਹਿਣ ਦਾ ਮਤਲਬ ਜੇ ਮੈਂ ਹੁਣ ਤੇਰੇ ਨਾਲ ਕੰਮ ਕਰਾਂ ਤਾਂ ਫਿਰ ਵਿਆਜ ਦੁੱਗਣਾ ਪਊਗਾ?
ਦੁੱਗਣਾ ਦੁੱਗਣਾ।
ਐ ਨਾ ਗੱਲ ਬਣ ਜੂ ਲਾਲਾ ਜੀ ਤੁਹਾਡੀ।
ਮੈਨੂੰ ਜੱਟ ਦੇਖਣ ਨੂੰ ਤਾਂ ਬੋਲਾ ਹੀ ਲੱਗਦਾ, ਪਰ ਕੀ ਪਤਾ ਕੋਈ ਇਹੋ ਜਿਹੀ ਸਕੀਮ ਹੋਵੇ ਇਹਦੇ ਕੋਲੇ ਪੈਸੇ ਦੁੱਗਣੇ ਹੁੰਦੇ ਹੋਣ। ਗੱਲ ਕਿਉਂ ਨਾ ਇਹਦੀ ਮੰਨ ਲਵਾਂ। ਹਾਂ ਜੱਟਾ ਕੋਈ ਨਾ, ਦੱਸ ਫਿਰ ਕੀ ਕਰਨਾ ਪਊਗਾ?
ਆ ਕੇ ਲੈਣ ਤੇ
ਹਾਂ, ਐਵੇਂ ਨਹੀਂ ਲਾਲਾ ਚੱਕਰਵਰਤੀ ਕਹਿੰਦੇ।
ਹਾਂ ਫਿਰ ਉਹੀ ਆ ਨਾ, ਤੁਹਾਡੇ ਚੱਕਰ ਘੁੰਮਦੇ ਰਹਿੰਦੇ ਨੇ ਤਾਂ ਹੀ ਕਹਿੰਦੇ ਨੇ।
ਹਾਂ।
ਚਲੋ ਕੋਈ ਨਾ, ਹੁਣ ਕੰਮ ਤੇ ਲੱਗ ਜਾਓ ਫਿਰ, ਤੇ ਫਿਰ ਅਗਲੀ ਕਾਰਵਾਈ ਬਾਅਦ ਚ ਸ਼ੁਰੂ ਕਰਾਂਗੇ ਆਪਾਂ।
ਨਹੀਂ, ਪਹਿਲਾਂ ਮੈਨੂੰ ਐਂ ਦੱਸ ਵੀ ਪੈਸੇ ਕਿੰਨੇ ਹੋ ਜਾਣਗੇ?
ਉਹ ਪੈਸੇ ਤਾਂ ਦੁੱਗਣੇ ਹੋ ਜਾਣਗੇ। ਆ ਜਿਹੜਾ ਤੁਸੀਂ ਮੈਨੂੰ 10-15 ਹਜ਼ਾਰ ਕਹਿ ਰਹੇ ਹੋ ਨਾ, ਇਹ ਤਾਂ ਦੁੱਗਣਾ ਲਾ ਲਓ ਹੁਣ ਤੁਸੀਂ।
ਇੰਨੇ ਪੈਸੇ?
ਆ ਸੰਭਾਲੇ ਨਹੀਂ ਜਾਣੇ ਤੁਹਾਡੇ ਤੋਂ ਪੈਸੇ। ਲਾਲਾ ਜੀ ਚੱਕ ਦੋ ਫੱਟੇ ਫਿਰ, ਲਾ ਲਓ ਸਕੀਮ।
ਮੈਨੂੰ ਲੱਗਦਾ ਜੱਟ ਦੀ ਗੱਲ 'ਚ ਕੋਈ ਦਮ ਹੈਗਾ, ਤਾਂ ਹੀ ਜੱਟ ਏਡੇ ਏਡੇ ਟਰੈਕਟਰ ਗੱਡੀਆਂ ਲੈ ਕੇ ਘੁੰਮਦੇ ਨੇ। ਇਹਨਾਂ ਕੋਲੇ ਸਕੀਮ ਆ ਕੋਈ ਦੁੱਗਣੇ ਕਰਨ ਵਾਲੀ ਪੈਸੇ, ਕਿਉਂ ਨਾ ਦੇਖੀ ਜਾਵੇ। ਦੱਸ ਫਿਰ ਜੱਟਾ ਕੀ ਕਰਨਾ ਪਊ?
ਆ ਫਿਰ ਲੱਗ ਜਾਓ ਡੰਗਰਾਂ ਤੇ, ਆ ਥੋੜਾ ਮੋਟਾ ਗੋਹਾ ਕੂੜਾ ਸਾਈਡ ਤੇ ਕਰ ਦੋ, ਨਮਾ ਨਮੂ ਦੋ ਬਸ ਡੰਗਰਾਂ ਨੂੰ, ਫਿਰ ਆਪਾਂ ਖੇਤਾਂ ਵੱਲ ਚੱਲਦੇ ਆਂ। ਹੈ ਹਾਂ
ਚੱਲ ਠੀਕ ਆ ਫਿਰ ਜੱਟਾ। ਲੈ ਵੀ ਹੁਣ ਤਾਂ ਜੱਟ ਤੋਂ ਤਾਂ ਵੈਸੇ ਦੁੱਗਣੇ ਕਰਨ ਵਾਲੀ ਸਕੀਮ ਮਿਲ ਗਈ। ਲੈ ਇਹਦਾ ਕੰਮ ਤਾਂ ਹੁਣ ਕਰ ਦਿੰਨੇ ਆਪਾਂ, ਕਿੰਨਾ ਕੁ ਟਾਈਮ ਲੱਗਣਾ? ਲੈ।
ਉਹ ਪੁੱਤਰਾ ਲਾਲਾ ਸੇਠ ਚੰਦ ਕਿਵੇਂ ਡੰਗਰਾਂ 'ਚ ਫਿਰਦਾ ਹੈ?
ਆ ਜਾਂਦਾ ਆ।
ਹਾਂ।
ਪਹਿਲਾਂ ਤਾਂ ਬੈਠ, ਤੈਨੂੰ ਮੈਂ ਸਾਰੀ ਗੱਲ ਦੱਸਦਾ, ਬੈਠ ਤੇ।
ਹੂੰ।
ਇਹ ਲਾਲੇ ਹੁਣੀ ਕਹਿੰਦੇ ਨੇ ਨਾ ਵੀ ਜੱਟਾਂ ਦਾ ਦਿਮਾਗ ਨਹੀਂ ਹੁੰਦਾ।
ਅੱਛਾ।
ਜੱਟ ਨੇ ਦਿਮਾਗ ਲਾ ਕੇ ਸਕੀਮ ਇਹੋ ਜਿਹੀ ਲਾਈ ਆ ਬਾਣੀਏ ਤੇ, ਆ ਬਾਣੀਆ ਫਿਰਦਾ ਫੂਕ ਦਾ ਕੰਮ ਕਰਦਾ।
ਹੂੰ।
ਆਹ ਦੇਖ
ਹਾਂ ਠੀਕ ਹੈ, ਸੀਰੀ ਲਾ ਲੈ ਫਿਰ ਪੁੱਤ ਆਪਾਂ ਨੇ ਤਾਂ ਹੈ ਨਾ।
ਸੀਰੀਅਲ ਬਣਾ ਲਿਆ।
ਹਾਂ ਵਾਹ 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 ਪੁੱਤਾ, ਤੇਰਾ ਬਹੁਤ ਦਿਮਾਗ ਕੰਮ ਕਰਦਾ ਹੈ।
ਪਰ ਤਾਂ ਗੋਹਾ ਕੂੜਾ ਨਹੀਂ ਹੁੰਦਾ, ਇਹ ਤਾਂ ਗਿਰ ਜਾਂਦਾ, ਕਦੇ ਕੰਧ 'ਚ ਵੱਜਦਾ।
ਠੀਕ ਹੈ ਠੀਕ ਹੈ ਠੀਕ ਹੈ, ਵਾਹ ਸ਼ਾਬਾਸ਼ ਏ ਤੇਰੇ।
ਹੁਣ ਇਹਨੂੰ ਖੇਤ ਲੈ ਕੇ ਜਾਵਾਂਗੇ, ਖੇਤ ਦਾ ਨਕਸ਼ਾ ਦਿਖਾਵਾਂਗੇ ਇਹਨੂੰ।
ਹਾਂ ਠੀਕ ਹੈ ਠੀਕ ਹੈ।
ਬਾਪੂ, ਆ ਲਾਲਾ ਕਿਵੇਂ ਕੰਮ ਲਾ ਰੱਖਿਆ ਜਾ?
ਦੇਖ ਲੈ ਫਿਰ, ਉਹ ਤਾਂ ਤੇਰੇ ਬਾਪੂ ਦੀ ਗੱਲਬਾਤ ਐਂਡ ਹੈ ਪੁੱਤ, ਐਂਡ। ਠੀਕ ਆ, ਜਿੱਥੇ ਤੇਰਾ ਬਾਪੂ ਕਹੇ ਬਾਣੀਏ ਬੁਣੀਏ ਵਰਗੇ ਕਿੱਥੇ ਤਾਂ ਊਂ ਕੰਮ ਕੁੰਮ ਲਾ ਦਿੰਦੇ ਆਪਾਂ, ਛੋਟੇ ਮੋਟੇ ਲੋਕ ਨੇ ਆਪਣੇ ਲਈ। ਆਹ ਦੇਖ ਕਿਵੇਂ ਕੰਮ ਕਰ ਰਿਹਾ, ਦੇਖ ਮੱਝਾਂ ਨਾਲ ਡੰਗਰਾਂ ਨਾਲ ਡੰਗਰ ਹੋਇਆ ਪਿਆ ਹੈ।
ਹੂੰ,
ਹੁਣ ਖੇਤ ਜਾ ਕੇ ਇਹਨੂੰ ਦੇਖੀ ਤੂੰ, ਇਹਦੇ ਨਾਲ ਕੀ ਹਾਲ ਕਰਦੇ ਹੈ। ਉਹ ਬਾਣੀ ਬੁਣੀਆਂ ਕੀ ਚੀਜ਼ ਹੁੰਦੇ ਨੇ ਪੁੱਤ, ਤੂੰ ਡਰਿਆ ਨਾ ਕਰ ਇਹਨਾਂ ਤੋਂ। ਇਹਨਾਂ ਨੂੰ ਤਾਂ ਸਗੋਂ ਆਪਾਂ ਨੇ ਸਬਕ ਸਿਖਾਉਣਾ। ਇਹ ਜਿਹੜੇ ਲੁੱਟਦੇ ਨੇ ਨਾ, ਇਹਨਾਂ ਦੀ ਲੁੱਟ ਖਸੁੱਟ ਆਪਾਂ ਨੇ ਕਰਨੀ ਆ ਹੁਣ।
ਠੀਕ ਹੈ।
ਹਾਂ
ਇਹ ਬਾਣੇ ਲੋਟ ਵੀ ਐ ਹੁੰਦੇ ਨੇ।
ਹਾਂ, ਤੂੰ ਖੇਡ ਆਪਣਾ ਜਾ ਕੇ, ਤੂੰ ਚੱਕ ਦੇ ਫੱਟੇ।
ਠੀਕ ਹੈ।
ਹੋ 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 ਹੋ, ਕੰਮ ਤਾਂ ਖਾਸਾ ਔਖਾ ਗਾ। ਉਹੀ ਜੱਟ ਕਹਿੰਦੇ ਨੇ ਜੱਟ ਵਿਹਲੇ ਰਹਿੰਦੇ ਨੇ, ਮੇਰੀ ਬੱਸ ਕਰਾਤੀ। ਜੱਟਾ ਨਿਬੜ ਗਿਆ ਦੀ ਤਾਂ।
ਉਹ ਹਾਂ ਵੀ ਜੀ ਲਾਲਾ ਜੀ,
ਮੇਰੀ ਆਪ ਬਹੀ ਦੇ ਦੋ, ਮੇਰੀ ਬਹੀ ਦੇ ਦੋ।
ਇਹਦਾ ਕੀ ਕਰਨਾ ਤੁਸੀਂ?
ਨਿਬੜ ਗਿਆ ਤੀ ਤਾਂ, ਨਿਬੜ ਗਿਆ ਤੀ ਤਾਂ।
ਇਹਦਾ ਕੰਮ ਕੁੰਮ ਨਿਬੜ ਗਿਆ?
ਹਾਂ ਹਾਂ,
ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਚੱਲਦੇ ਆ ਖੇਤ, ਬਸ ਖੇਤ ਨੂੰ ਕੂਚ ਕਰੋ ਫਿਰ।
ਚਲੋ ਚਲੀਏ। ਹੁਣ ਮੇਰੇ ਸਾਲੇ ਦਾ ਨੀਲਾ ਵੀ ਵੱਢਣਾ ਪਊਗਾ। ਦੱਸ ਕਦੇ ਵੀ ਨਹੀਂ ਲਾਲੇ ਨੇ ਆ ਕੰਮ ਕਲੇ ਦੇ। ਇਹ ਤਾਂ ਔਖੀ ਬਹੁਤ ਆ, ਮੇਰੇ ਤੋਂ ਤਾਂ ਪੈਲਾਂ ਭਾਲ ਵੀ ਨਹੀਂ ਬੈਠਿਆ ਜਾਂਦਾ। ਇਹ ਪਤਾ ਨਹੀਂ ਕਿਵੇਂ ਵੱਢ ਲੈਂਦੇ ਨੇ।
No, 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 no.
ਓ ਹਾਏ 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 ਹਾਏ, ਮੇਰੇ ਤੋਂ ਨਹੀਂ ਹੁੰਦੇ ਇਹ ਕੰਮ ਕੁੰਮ। ਭੈਣ ਬਣਾਓ, ਮੇਰੇ ਤੋਂ ਨਹੀਂ ਹੁੰਦੇ।
ਉਹ ਕਿਉਂ ਲਾਲਾ, ਉਹ ਵੱਢਿਆ ਗਿਆ ਨਿਰਾ?
ਉਹ ਬਾਈ ਮੇਰੇ ਤੋਂ ਤਾਂ ਗਲਤੀ ਹੋ ਗਈ, ਮੇਰੇ ਤੋਂ ਨਹੀਂ ਤੁਹਾਡੇ ਨਾਲ ਸਿਆਪੇ ਜੇ ਹੁੰਦੇ ਹੈਗੇ।
ਕਿਉਂ, ਕੀ ਹੋ ਗਿਆ, ਇੰਨੀ ਜਲਦੀ ਥੱਕ ਗਿਆ?
ਨਾ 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 ਮੈਨੂੰ 8% ਦੀ ਲੋੜ ਆ ਵਿਆਜ ਦੀ, ਨਾ ਮੈਨੂੰ 4 ਦੀ, ਮੈਨੂੰ ਨਹੀਂ ਡਬਲ ਦੀ ਲੋੜ ਹੈਗੀ। ਤਾਂ ਬਹੁਤ ਔਖੇ ਕੰਮ ਨੇਗੇ, ਤੁਸੀਂ ਪਤਾ ਨਹੀਂ ਤੁਹਾਨੂੰ ਕਿਵੇਂ ਗਣੀ ਜਾਂਦੇ ਹੋ।
ਤੂੰ ਤਾਂ ਕਹਿ ਪਤਾ ਲੱਗ ਗਿਆ ਹੁਣ ਅਕਲ ਟਿਕਾਣੇ ਆ ਗਈ।
ਆ ਗਈ ਬਈ, ਆ ਗਈ, ਗਲਤੀ ਹੋ ਗਈ ਜੱਟਾਂ ਮੇਰੇ ਤੋਂ ਤਾਂ।
ਹੁਣ ਦੇਖ ਲੈ ਜੱਟ ਆਪ ਹੀ ਦੇਖ ਲੈ ਕਿੰਨੀ ਮਿਹਨਤ ਲੱਗਦੀ ਹੈ। ਹੈਂ ਹੋਰ ਉਹ ਸੱਪਾਂ ਦੇ ਘਰਾਂ 'ਚ ਖੇਤੀ ਕਰਨੀ ਕੋਈ ਆਮ ਗੱਲ ਨਹੀਂ
ਬਹੁਤ ਮਿਹਨਤ ਲੱਗਦੀ ਆ ਬਾਈ, ਬਹੁਤ ਮਿਹਨਤ ਲੱਗਦੀ ਆ ਬਾਈ। ਬਾਈ ਔਖੀ ਆ, ਬਹੁਤ ਔਖੀ ਆ, ਮਾਫ ਕਰ ਦਿਓ,
ਹੈ। ਸਵੇਰੇ ਉੱਠਣਾ 4 ਵਜੇ, ਰਾਤ ਨੂੰ 12 ਵਜੇ ਜਾਣਾ, ਬਹੁਤ ਔਖਾ ਹੈ ਵੀਰੇ, ਬਹੁਤ ਔਖਾ ਹੈ। ਤੁਸੀਂ ਕਹਿ ਦਿੰਦੇ ਹੋ,
ਮਾਫ ਕਰ ਦਿਓ ਜੱਟਾ। ਪਿੰਡ ਦਾ ਤੇਰਾ ਜਿੰਨੇ ਪੈਸੇ ਲੈ ਕੇ ਗਿਆ ਤੀ ਉਨੀ ਮੋੜਦੀ, ਬਹੁਤ ਨੇ ਮੇਰੇ ਤਾਂ।
ਕਹਿੰਦਾ ਸੀ ਨਾ ਪਹਿਲਾਂ ਜੱਟਾਂ ਕੋਲ ਤਾਂ ਗੱਡੀਆਂ ਨੇ, ਕੰਬਾਈਨਾਂ ਨੇ, ਸਾਰੇ ਸੰਦ ਨੇ, ਹੁਣ ਦੇਖ ਲੈ ਐਵੇਂ ਮਿਹਨਤ ਕਰਕੇ ਜੱਟ ਸੰਦ ਲੈਂਦੇ ਨੇ।
ਬਹੁਤ ਵਧੀਆ ਹੋ ਗਿਆ। ਸਹੀ ਗੱਲ ਆ ਬਈ, ਮੇਰੇ ਤੋਂ ਗਲਤੀ ਹੋ ਗਈ ਆ। ਸਾਂਭ ਲਈ ਆਪਦੀ ਦਾਤੀ ਦੁੱਤੀ ਆਪੇ ਪਾ ਲਈ, ਮੈਂ ਚੱਲਿਆ।
ਉਹ ਥੋੜਾ ਮੋਟਾ ਤਾਂ ਵੱਢ ਜਾਂਦਾ।
ਹੋ ਨਾ, ਹੋ ਨਾ, ਹੋ ਨਾ ਜੱਟਾ, ਨਾ ਨਾ ਜੱਟਾ, ਨਾ ਨਾ ਨਾ।
ਓਏ ਵੱਢ ਜਾ, ਓਏ ਆ ਜਾ ਆ ਜਾ, ਕਹੀ ਚੱਕ ਲੈ।